ਉਹ ਮੱਖਣਾ, ਪੱਠੇ ਪਾਤੇ ਕਿ ਨਹੀਂ ਪਸ਼ੂਆਂ ਨੂੰ?
ਪੱਠੇ ਪਾਤੇ ਬਾਈ।
ਆਏਂ ਕਰ ਫਿਰ, ਉਹ ਖਾਲ ਵਾਲੀਆਂ ਬੋਰੀਆਂ ਚੱਕ ਕੇ ਅੰਦਰ ਕਰ, ਫਿਰ ਆਪਾਂ ਮੋਗੇ ਵੀ ਜਾਣਾ ਵਾ।
ਮੋਗੇ ਹੀ ਕਰਨ ਜਾਣਾ ਬਾਈ।
ਉਹ ਤੈਨੂੰ ਦੱਸਿਆ ਤਾਂ ਸੀਗਾ, ਗੁਰਦੁਆਰੇ ਪੱਖੇ ਨਹੀਂ ਚੜਾਉਣੇ ਆਪਾਂ ਬਾਪੂ ਦੀ ਯਾਦ 'ਚ।
ਚਲੋ ਠੀਕ ਆ, ਮੈਂ ਆ ਗਿਆ ਫਿਰ। ਦੱਸ।
ਆ ਜਾ, ਛੇਤੀ ਆ ਜਾ ਮਾੜਾ ਜਿਹਾ।
ਆ ਗਿਆ।
ਬਾਈ ਜੀ, ਝਾੜੂ ਤਾਂ ਮੈਂ ਲਾਤਾ, ਹੁਣ ਮੈਂ ਪਹਿਲਾਂ ਕੱਪੜੇ ਧੋਵਾਂ ਕਿ ਭਾਂਡੇ?
ਤੂੰ ਕੌਣ ਆ ਭਾਈ ਗੁੜਗੇ?
ਉਹ ਬਾਈ, ਮਨ ਤਾਂ ਚੇਤਾ ਹੀ ਭੁੱਲ ਗਿਆ, ਤੁਹਾਨੂੰ ਦੱਸਣਾ ਸੀਗਾ, ਇਹ ਸੁਨੀਤਾ ਦੀ ਕੁੜੀ ਆ। ਉਹ ਬਿਮਾਰ ਸੀ ਤੇ ਉਹਨੇ ਆਪਦੀ ਕੁੜੀ ਭੇਜਤੀ।
ਕੀ ਗੱਲ ਹੋ ਗਈ ਤੇਰੀ ਮੰਮੀ ਨੂੰ? ਉਹ ਕਾਹਤੋਂ ਨਹੀਂ ਆਈ?
ਉਹ ਬਾਈ ਜੀ, ਕੱਲ ਮੰਮੀ ਦੀ ਸਕੈਨ ਕਰਾਈ ਸੀ, ਉਹਨਾਂ ਦੇ ਪਿੱਤੇ 'ਚ ਪੱਥਰੀ ਆਈ ਆ। ਡਾਕਟਰ ਨੇ ਉਹਨਾਂ ਨੂੰ ਕੰਮ ਕਰਨ ਤੋਂ ਮਨਾ ਕੀਤਾ ਵਾ, ਤਾਂ ਹੀ ਕਰਕੇ ਮੈਂ ਆਈ ਆ।
ਓਏ ਹੋਏ, ਜੇ ਆਪਰੇਸ਼ਨ ਕਰਾ ਲਿਆ ਫਿਰ ਤਾਂ ਤੇਰੀ ਮੰਮੀ ਦੋ ਤਿੰਨ ਮਹੀਨੇ ਕੰਮ ਹੀ ਨਹੀਂ ਕਰ ਸਕਦੀ। ਸਾਨੂੰ ਤਾਂ ਫਿਰ ਕੋਈ ਹੋਰ ਬੁੜੀ ਲੱਭਣੀ ਪੈਣੀ ਆ।
ਨਹੀਂ ਨਹੀਂ ਬਾਈ ਜੀ, ਹੋਰ ਬੁੜੀ ਕਾਹਨੂੰ ਲੱਭਣੀ ਆ, ਮੰਮੀ ਦੀ ਥਾਂ ਤੇ ਮੈਂ ਆਇਆ ਕਰੂੰਗੀ ਕੰਮ ਕਰਨ।
ਤੂੰ ਕਰਿਆ ਕਰੇਂਗੀ ਕੰਮ? ਤੂੰ ਸਕੂਲ ਨਹੀਂ ਜਾਂਦੀ?
ਜਾਂਦੀ ਸੀ ਬਾਈ ਜੀ, ਹੁਣ ਮੰਮੀ ਬਿਮਾਰ ਹੋ ਗਏ, ਫਿਰ ਉਹਨਾਂ ਦੀ ਥਾਂ ਤੇ ਕੰਮ ਤਾਂ ਮੈਨੂੰ ਹੀ ਕਰਨਾ ਪੈਣਾ। ਜੇ ਮੈਂ ਕੰਮ ਨਾ ਕੀਤਾ ਫਿਰ ਸਾਡੇ ਘਰ ਦਾ ਗੁਜ਼ਾਰਾ ਕਿਵੇਂ ਚੱਲੂਗਾ? ਜੇ ਡੈਡੀ ਹੁੰਦੇ ਤਾਂ ਤਾਂ ਸ਼ਾਇਦ ਸਾਨੂੰ ਅੱਜ ਆਹ ਕੁਛ ਨਾ ਕਰਨਾ ਪੈਂਦਾ।
ਤੈਨੂੰ ਨਹੀਂ ਲੱਗਦਾ ਤੂੰ ਆਪਦੀ ਪੜ੍ਹਾਈ ਛੱਡ ਕੇ ਆਪਦੇ ਸੁਪਨੇ ਮਾਰ ਰਹੀ ਆ?
ਕੀ ਕਰੀਏ ਬਾਈ, ਘਰ ਦੇ ਹਾਲਾਤਾਂ ਨੇ ਮਜਬੂਰ ਹੀ ਇੰਨਾ ਕਰਤਾ। ਹੁਣ ਮੈਨੂੰ ਮੇਰੀ ਮਾਂ ਦੇ ਇਲਾਜ ਤੇ ਮੇਰੇ ਛੋਟੇ ਭਰਾ ਦੇ ਸੁਪਨੇ ਅੱਗੇ ਆਪਦੇ ਸੁਪਨੇ ਬਹੁਤ ਛੋਟੇ ਲੱਗਦੇ ਆ।
ਰੱਖਤੀ ਬਾਈ ਖਾਲ, ਚੱਲ ਗਏ ਪੱਖੇ ਲੈਣ। ਨਾਲੇ ਮੈਂ ਤਾਂ ਕਹਿੰਦਾ ਸੀਗਾ ਇੰਨੇ ਪੈਸੇ ਲਾਉਣੇ ਹੀ ਆ ਪੱਖਿਆਂ ਤੇ, ਲੱਗਦੇ ਹੱਥ ਭਾਪੇ ਦਾ ਨਾਮ ਵੀ ਲਿਖਾਈ ਦਿੰਦੇ ਆ, ਉਹ ਸਾਰੇ ਲੋਕ ਲਿਖਾਉਂਦੇ ਹੀ ਆ।
ਉਹ ਨਹੀਂ ਨਹੀਂ ਮੱਖਣਾ, ਤੂੰ ਨਾ ਆਇਆ ਕਰ, ਖੇਤ ਜਾ ਕੇ ਝੋਨਾ ਵੇਖ।
ਕਿਉਂ?
ਕਿਉਂਕਿ ਮੱਖਣਾ, ਗੁਰੂ ਘਰਾਂ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ, ਪਰ ਫਿਰ ਵੀ ਮੇਰੇ ਵਰਗੇ ਲੋਕ ਆਪਦੀ ਔਕਾਤ ਤੇ ਲੋਕ ਦਿਖਾਵਾ ਕਰਨ ਵਾਸਤੇ ਨਾ ਕੋਈ ਪੱਖੇ ਚੜਾਉਂਦਾ, ਕੋਈ ਕੂਲਰ ਚੜਾਉਂਦਾ ਤੇ ਕੋਈ ਏਸੀ। ਪੱਖਿਆਂ ਦੇ ਉੱਤੇ ਆਪਦੇ ਬਜ਼ੁਰਗਾਂ ਦੇ ਨਾਂ ਲਿਖਦੇ ਆ ਜਿਹੜੇ ਇਸ ਦੁਨੀਆ 'ਚ ਹੈ ਵੀ ਨਹੀਂ, ਕਿ ਲੋਕ ਉਹ ਨਾਂ ਪੜ੍ਹ ਕੇ ਉਹਨਾਂ ਨੂੰ ਯਾਦ ਕਰਨ। ਪਰ ਤੈਨੂੰ ਨਹੀਂ ਲੱਗਦਾ ਯਾਰ ਆਪਾਂ ਨੂੰ ਜ਼ਿੰਦਗੀ 'ਚ ਕੰਮ ਹੀ ਐਵੇਂ ਦੇ ਕਰਨੇ ਚਾਹੀਦੇ ਆ ਕਿ ਲੋਕ ਸਾਨੂੰ ਸਾਡੇ ਕੀਤੇ ਹੋਏ ਚੰਗੇ ਕੰਮਾਂ ਕਰਕੇ ਯਾਦ ਕਰਨ?
ਬਾਈ ਮੈਂ ਸਮਝਿਆ ਨਹੀਂ।
ਜਿਹੜੇ ਪੈਸੇ ਆਪਾਂ ਗੁਰੂ ਘਰ 'ਚ ਪੱਖੇ ਚੜਾਉਣ ਤੇ ਲਾਉਣੇ ਸੀ ਨਾ, ਹੁਣ ਉਹੀ ਪੈਸੇ ਆਪਾਂ ਆ ਕੁੜੀ ਦੀ ਪੜ੍ਹਾਈ ਤੇ ਇਹਦੀ ਮੰਮੀ ਦੇ ਇਲਾਜ ਤੇ ਲਾਵਾਂਗੇ। ਨਾਲੇ ਕੁੜੀਏ, ਹੁਣ ਤੈਨੂੰ ਆ ਕੰਮ-ਕੁਮ ਕਰਨ ਦੀ ਕੋਈ ਲੋੜ ਨਹੀਂਗੀ, ਬਸ ਤੂੰ ਮਨ ਲਾ ਕੇ ਆਪਦੀ ਪੜ੍ਹਾਈ ਤੇ ਧਿਆਨ ਦੇ ਤੇ ਨਾਲੇ ਆਪਦੀ ਮਾਂ ਨੂੰ ਦੱਸ ਦੀ ਕਿ ਉਹਦੇ ਆਪਰੇਸ਼ਨ ਦਾ ਖਰਚਾ ਬਾਈ ਕਹਿੰਦਾ ਮੈਂ ਆਪੇ ਕਰ ਦੂੰਗਾ।
ਪਰ ਬਾਈ।
ਉਹ ਪਰਪੁਰ ਕੁਛ ਨਹੀਂ, ਬਸ ਹੁਣ ਪੜ੍ਹ ਲਿਖ ਕੇ ਨਾ ਆਪਦੇ ਸੁਪਨੇ ਪੂਰੇ ਕਰ ਤੇ ਆਪਦੀ ਮਾਂ ਦਾ ਆ ਕੰਮਾਂ ਤੋਂ ਖਹਿੜਾ ਛੁਡਾ ਦੇ। ਜੇ ਇਹ ਕੁੜੀ ਪੜ੍ਹ ਲਿਖ ਕੇ ਕੋਈ ਵੱਡੀ ਅਫਸਰ ਬਣ ਗਈ ਨਾ, ਆਪਾਂ ਨੂੰ ਮਰਨ ਤੋਂ ਬਾਅਦ ਮਾੜਾ ਮੋਟਾ ਚੇਤੇ ਹੀ ਕਰ ਲਿਆ ਕਰੂ।
ਗੱਲ ਤਾਂ ਬਾਈ ਤੇਰੀ ਸਹੀ ਆ, ਪਰ ਤੂੰ ਤਾਂ ਇਕੱਲਾ ਹੀ ਪੁੰਨ ਦਾ ਕੰਮ ਕਰਨ ਨੂੰ ਫਿਰਦਾ। ਥੋੜਾ ਬਹੁਤਾ ਹਿੱਸਾ ਮੈਨੂੰ ਵੀ ਪਾ ਲੈਣ ਦੇ। ਜਿਹੜਾ ਕੰਮ ਹੈ ਕੁੜੀ ਨੇ ਤੇ ਇਹਦੀ ਮਾਂ ਨੇ ਕਰਨਾ ਨਾ, ਉਹ ਕੰਮ ਮੈਂ ਹੀ ਕਰ ਲਿਆ ਕਰੂੰਗਾ। ਗੱਲ ਸੁਣ ਕੁੜੀਏ, ਜੇ ਮੈਂ ਮਰ ਗਿਆ ਨਾ ਤਾਂ ਥੋੜਾ ਬਹੁਤਾ ਯਾਦ ਮੈਨੂੰ ਵੀ ਕਰ ਲਿਆ ਕਰੀਂ।
ਚਾਚਾ ਜੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਕੁਛ ਨਹੀਂ ਹੁੰਦਾ ਤੁਹਾਨੂੰ।
ਤੂੰ ਝਾੜੂ ਲਾ ਕੇ ਘਰੇ ਚੱਲ ਜੀ। ਚੱਲ ਮੱਖਣਾ, ਆਪਾਂ ਖੇਤ ਚੱਲ ਗਈਏ।
ਹਾਂਜੀ ਦੋਸਤੋ, ਕਿਵੇਂ ਲੱਗੀ ਹੈ ਵੀਡੀਓ? ਥੱਲੇ ਆਪਣਾ ਪਿਆਰਾ ਜਿਹਾ ਕਮੈਂਟ ਕਰਕੇ ਜਰੂਰ ਦੱਸ ਦਿਓ ਤੇ ਜੇ ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰ ਦਿਓ। ਸੋ ਅੱਜ ਇੱਕ ਗੱਲ ਤੁਹਾਨੂੰ ਕਹਿਣੀ ਹੈ ਸਾਰਿਆਂ ਨੂੰ, ਬਾਕੀ ਜੇ ਤੁਹਾਨੂੰ ਆਪਣੀਆਂ ਵੀਡੀਓਜ਼ ਪਸੰਦ ਆਉਂਦੀਆਂ ਤਾਂ ਆਪਣੇ ਫੇਸਬੁੱਕ ਪੇਜ ਨੂੰ ਲਾਈਕ ਜਰੂਰ ਕਰ ਲਿਓ। ਮਿਲਦੇ ਆ ਕਿਸੇ ਹੋਰ ਵੀਡੀਓ 'ਚ। Thank you.